ਅੱਜ ਦੀ ਵੀਡੀਓ ਨਾ ਬਹੁਤ ਸੱਜਣਾਂ ਨੂੰ ਰੁਜ਼- ਰੁਜ਼ਗਾਰ ਦੇ ਸਕਦੀ ਹੈ, ਇੱਕ ਨੂੰ ਨਹੀਂ ਬਹੁਤ ਸੱਜਣਾਂ ਨੂੰ ਰੁਜ਼ਗਾਰ ਦੇ ਸਕਦੀ ਹੈ। ਮੇਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ। ਮੈਂ ਨਾ ਜਿਹੜੀ ਚੀਜ਼ ਮੰਗਾਈ ਹੈ Amazon ਦੇ ਸਟਾਕ ਚੋਂ ਮਿਲਦੀ ਨਹੀਂ, ਪਰ ਇਹਨੂੰ ਕਲਾਕਾਰ ਬੰਦੇ ਬਣਾ ਸਕਦੇ ਆ। ਸੋਲਾਂ ਸੌ ਤੋਂ ਸਤਾਰਾਂ ਸੌ ਰੁਪਏ ਦੀ ਇੱਕ ਆਈਟਮ ਆ ਤੇ Amazon ਦੇ ਸਟਾਕ ਦੇ ਵਿੱਚੋਂ ਇਹ ਅਵੇਲੇਬਲ ਨਹੀਂ ਹੁੰਦੀ ਹਰ ਵਕਤ ਤਾਂ। ਤੇ ਜੇ ਕੋਈ ਸੱਜਣ ਬਣਾਉਣ ਲੱਗ ਜੇ ਤੇ ਹਰੇਕ ਪਿੰਡ ਦੇ ਵਿੱਚ ਕੀ ਹਰੇਕ ਬੰਦੇ ਨੂੰ ਇਹਦੀ ਲੋੜ ਆ, ਹਰੇਕ ਬੰਦੇ ਨੂੰ ਲੋੜ ਆ, ਮਤਲਬ ਰੁਜ਼ਗਾਰ ਮੇਰੀ ਗਾਰੰਟੀ ਆ ਬਈ ਰੁਜ਼ਗਾਰ ਮਿਲੂ ਹੀ ਮਿਲੂ। ਇਹ ਕੀ ਆ, ਕਿਵੇਂ ਕੰਮ ਕਰੂ, ਕਿਵੇਂ ਬਣਾ ਸਕਦੇ ਆ। ਅੱਜ ਮੈਂ ਆਪਦੇ ਪਿੰਡ ਦੇ ਮਿਸਤਰੀ ਕੋਲੇ ਵੀ ਜਾਊਂਗਾ। ਲੈ ਚਾਰ ਮਿਲੇ ਆ, ਚਾਰ ਸੀ ਸਟਾਕ 'ਚ ਤੇ ਸਾਨੂੰ ਇਹਦੀ ਲੋੜ ਪਤਾ ਕਿੰਨੀ ਸੀ? ਘੱਟੋ ਘੱਟ ਸਾਨੂੰ ਸੌ ਪੀਸ ਚਾਹੀਦਾ ਸੀ, ਸੌ ਪੀਸ, ਸੌ ਪੀਸ ਚਾਹੀਦਾ ਸੀ ਸਾਨੂੰ ਇਹਦਾ। ਤੇ ਲੈ ਇਹਦੇ ਨਾ ਆਹ ਮਿਲੇ ਆ ਸਾਨੂੰ, ਕਿਉਂਕਿ ਆਪਣੇ ਪਿੰਡ ਚੱਲ ਰਹੀ ਆ ਨਾਲਿਆਂ ਦੀ ਸਫਾਈ, ਤੇ ਨਾਲਿਆਂ ਦੀ ਸਫਾਈ ਵਾਸਤੇ ਜਦੋਂ ਨਾਲਿਆਂ ਦੇ ਵਿੱਚ ਉਤਰਦੇ ਆ ਨਾ, ਠੰਡਾ ਪਾਣੀ ਆ, ਤੇ ਠੰਡਾ ਪਾਣੀ ਆ ਤੇ ਉਹ ਬੂਟ ਐਡੇ ਐਡੇ ਬੂਟ ਤਾਂ ਹੁੰਦੇ ਹੀ ਆ, ਆਮ ਬੂਟ ਐਡੇ ਐਡੇ ਹੁੰਦੇ ਆ, ਤੇ ਆਹ ਉੱਪਰ ਐਕਸਟਰਾ ਲੱਗਿਆ ਹੋਇਆ, ਆਹ ਆਹ ਹੀ ਲੱਗਿਆ ਉੱਪ- ਉੱਪਰ ਐਕਸਟਰਾ। ਜੇ ਕੋਈ ਵੀ ਬੰਦਾ ਸਿੰਪਲ ਬੂਟ ਪੰਜ ਸੌ ਦਾ ਜੋੜਾ ਆਉਂਦਾ, ਪੰਜ ਛੇ ਸੌ ਦਾ ਜੋੜਾ ਆਉਂਦਾ ਹਨਾ ਪ੍ਰੀਤ, ਇ- ਇਸ ਤਰ੍ਹਾਂ ਦੇ ਜਿਹੜੇ ਬੂਟ ਆ ਪੰਜ ਛੇ ਸੌ ਦਾ ਜੋੜਾ ਆਉਂਦਾ, ਤੇ ਜੇ ਪੰਜ ਸੌ ਦੇ ਜੋੜੇ ਦੇ ਨਾਲ ਉਹਦੇ ਉੱਪਰਲੇ ਪਾਸੇ ਆਹ ਕੱਪੜਾ ਲੈ ਕੇ ਥੋੜ੍ਹਾ ਜਿਹਾ, ਚਲੋ ਕੰਪਨੀ ਵਾਂਗੂ ਨਹੀਂ ਬਣੂਗਾ ਪਰ ਨਾ ਬਣੇ, ਜੇ ਉੱਪਰ ਐ ਲੇਅਰ ਲਾ ਕੇ ਸਿਉਣ ਵੱਜ ਕੇ ਜਿਵੇਂ ਛਤਰੀਆਂ ਛੁਤਰੀਆਂ ਸਿਉਂਦੇ ਆ ਮੁੰਡੇ, ਤੇ ਜੇ ਆਹ ਚੀਜ਼ ਸੇਮ ਉਹ ਬਣਾ ਦੇ ਤਾਂ ਯਾਰ ਇਹ ਜ਼ਿਮੀਂਦਾਰ ਹਰੇਕ ਪਿੰਡ ਦੇ ਖਰੀਦਣਗੇ। ਯਾਰ ਸਟਾਕ 'ਚ Amazon ਦੇ ਸਟਾਕ 'ਚੋਂ ਇਹ ਮਿਲਦੀਆਂ ਨਹੀਂ ਯਾਰ। ਤੁਸੀਂ ਤੁਸੀਂ ਜਦੋਂ ਸਟਾਕ ਚੈੱਕ ਚੈੱਕ ਕਰੋਗੇ ਨਾ, ਤੁਹਾਨੂੰ ਇਹਨਾਂ ਨੇ ਦਸ ਪੰਦਰਾਂ ਜੋੜੇ ਤਾਂ ਕਹਿਣਾ ਹੀ ਨਹੀਂ ਮੈਂ ਤੁਹਾਨੂੰ ਦੇ ਦਿਆਂਗੇ, ਤੁਹਾਨੂੰ ਦੋ ਜਾਂ ਤਿੰਨ ਜੋੜੇ, ਚਾਰ ਜੋੜੇ ਮਿਲੇ ਆ ਸਾਨੂੰ ਇਹ। ਤੁਸੀਂ ਦੇਖ ਲਓ ਉਦੋਂ ਸਟਾਕ ਦੇ ਵਿੱਚ ਹੈ ਨਹੀਂ ਸੀ, ਚਾਰ ਜੋੜੇ ਮੰਗਾਏ ਆ। ਬਾਬਿਆਂ ਦੇ ਸਫਾਈ ਚੱਲ ਰਹੀ ਆ, ਸੰਤ ਅ, ਬਾਬਾ ਦਰਸ਼ਨ ਸਿੰਘ ਜੀ ਹੁਣੀ ਸਫਾਈ ਕਰਾ ਰਹੇ ਆ, ਤੇ ਆਪਾਂ ਉੱਥੇ ਦੇ ਕੇ ਵੀ ਆਉਣੇ ਆ। ਅਸਲ ਦੇ ਵਿੱਚ ਉੱਥੇ ਘੱਟੋ ਘੱਟ ਇਹ ਸੌ ਜੋੜੇ ਦੀ ਲੋੜ ਸੀਗੀ, ਸੌ ਜੋੜੇ ਦੀ, ਪਰ ਇਹ ਚਾਰ ਤਾਂ ਮੰਗਾ ਲਏ, ਚਾਰ ਆਪਾਂ ਤਾਂ ਮੰਗਾ ਲਏ ਆ, ਇਹ ਰਲਾ ਨਾ ਦੇਈ, ਠੀਕ ਆ ਨਾ। ਤੇ ਚਾਰ ਆਪਾਂ ਤਾਂ ਮੰਗਾ ਲਏ ਆ ਵੀ ਤਾਂ ਜੋ ਆਪਾਂ ਤਿੰਨ ਦੇ ਵੀ ਸਕੀਏ ਤੇ ਇੱਕ ਆਪਾਂ ਬੰਦੇ ਨੂੰ ਮਿਸਤਰੀ ਨੂੰ ਜਾ ਕੇ ਦਿਖਾਈਏ। ਆਪਾਂ ਮਿਸਤਰੀ ਨੂੰ ਦਿਖਾਉਂਦੇ ਆ, ਨਾਲੇ ਬਾਈ ਨੀਲੂ ਨੂੰ ਫੋਨ ਕਰਦੇ ਆ ਹਨਾ। ਨੀਲੂ ਬਾਈ ਨੂੰ ਫੋਨ ਕਰਾਂ ਮੈਂ ਵੀ ਆਪਾਂ ਕਿੱਥੇ ਫੜਾ ਕੇ ਆਈਏ ਤੇ ਵਾਕਿਆ ਹੀ ਉਹਨਾਂ ਨੂੰ ਪਸੰਦ ਆਉਂਦੇ ਆ ਕਿ ਨਹੀਂ ਆਉਂਦੇ। ਅਹ ਨੀਲੂ ਬਾਈ, ਹੂੰ ਨੀਲੂ ਲੋਪੋ ਆ ਗਿਆ, ਪੁੱਛਦਾ ਨਾਲੇ ਚੈੱਕ ਕਰਦਾ ਰਿਐਕਸ਼ਨ ਬਾਈ ਦਾ, ਕਿੱਥੇ ਸੇਵਾ ਚੱਲਦੀ ਆ। ਨਾਲੇ ਅੱਜ ਜਿੱਥੇ ਸੇਵਾ ਚੱਲਦੀ ਹੋਈ ਪ੍ਰੀਤ ਫੜਾ ਕੇ ਆਉਂਦੇ ਉੱਥੇ ਆਪਾਂ ਨਾ, ਨਾਲ ਤੁਹਾਨੂੰ ਦਿਖਾਉਣਾ ਵੀ ਕਿਵੇਂ ਸੇਵਾ ਚੱਲਦੀ ਆ। ਆਪਣੇ ਪਿੰਡ ਵਾਲਾ ਤਾਰ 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 ਬਣਾਉਂਦਾ ਨਾ ਛਤਰੀਆਂ, ਤਾਰ ਕੋਲੇ ਚੱਲਦੇ, ਨਾਲੇ ਤਾਰ ਨੂੰ ਕਹਿੰਦੇ ਆ ਵੀ ਇਹੋ ਜਿਹੀ ਚੀਜ਼ ਬਣਾ ਸਕਦਾ। ਤਾਰ ਜਿੰਨੇ ਬਣਾਊਗਾ ਤੇ ਓਨੇ ਉਹਦੇ ਆਪਾਂ ਵੇਚ ਦਿਆ ਕਰਾਂਗੇ ਹਨਾ, ਜੇ ਉਹ ਇਹੋ ਜਿਹੀ ਚੀਜ਼ ਬਣਾ ਸਕਦਾ। ਆ ਪੁੱਛਦੇ ਆ ਨੀਲੂ ਬਾਈ ਦਾ ਫੋਨ ਆ। ਪੁੱਤ ਅੱਡ ਪਾ ਲਾ ਓਏ, ਆਹ ਅੱਡ ਪਾ ਦੇ ਲਿਫਾਫੇ 'ਚ, ਉਹ ਅੱਡ ਪਾ ਦੇ ਹਨਾ। ਬਾਈ ਸਤਿ ਸ੍ਰੀ ਅਕਾਲ ਬਾਈ। ਉਹ ਬੂਟ ਆ ਗਏ, ਚਾਰ ਜੋੜੇ ਪਹੁੰਚ ਗਏ ਆਪਣੇ ਕੋਲੇ ਬੂਟਾਂ ਦੇ। ਹਾਂ ਤੇ ਉਹ ਨਾ ਜੇ ਆਪਾਂ ਤਾਰ ਨੂੰ ਦਿਖਾ ਕੇ ਦੇਖ ਗਏ ਵੀ ਉਹ ਉਹ ਬਣਾ ਲੂ ਇਹ ਜੇ ਦੂਜੇ ਬੂਟਾਂ ਤੋਂ। ਤੇ ਮੈਂ ਆਵਾਂ ਤਾਰ ਕੋਲੇ ਬਾਈ, ਉੱਥੇ ਆਉਂਗੇ? ਹਾਂ ਤੁਸੀਂ ਤਾਰ ਕੋਲੇ ਆਇਓ ਉੱਥੇ ਛਤਰੀਆਂ ਵਾਲੇ ਕੋਲੇ, ਮੈਂ ਵੀ ਆਉਣਾ। ਠੀਕ ਹੈ ਜੀ, ਚੱਲ ਪ੍ਰੀਤ। ਤਾਰ ਤਾਂ ਤਾਰ ਤਾਂ ਬੰਦ ਆ ਓਏ ਅੱਜ, ਅੱਜ ਅੱਜ ਨਗਰ ਕੀਰਤਨ ਆ ਹਨਾ, ਤਾਰ ਤਾਂ ਬੰਦ ਹੋਊਗਾ।
ਅੱਜ ਨਗਰ ਕੀਰਤਨ। ਹਾਂ, ਤਾਂ ਉੱਥੇ
ਬਾਈ ਨੀਲੂ ਕੋਲੇ ਚੱਲੀਏ?
ਚਲੋ।
ਚੱਲ ਨੀਲੂ ਬਾਈ ਕੋਲੇ ਚੱਲਦੇ ਹੈਂ।
ਕਿੱਥੇ ਆ ਉਹ? ਕਿੱਥੇ ਨੇ?
ਲੈ ਸਮਾਨ ਕੱਢ ਆ। ਹੋਰ ਕਿਵੇਂ ਆ ਬਬਰਿਆ, ਕਾਇਮ ਆ?
ਇਹ ਕੰਮ।
ਪੈਸੇ ਲੈਣੇ ਆ?
ਹਾਂ, ਦੋ ਕੁ ਸੌ ਰੁਪਇਆ ਜੀ।
ਦੋ ਸੌ ਰੁਪਈਆ ਪ੍ਰੀਤ, ਦੋ ਸੌ ਰੁਪਈਆ ਹੈਗਾ? ਦੋ ਸੌ ਰੁਪਈਆ ਬਸ ਦੇ ਦੇਣਾ ਤੈਨੂੰ ਕੋਈ ਓਏ ਨਾ। ਬਾਈ ਨੀਲੂ, ਮੈਂ ਨਾ ਵੀਡੀਓ ਬਣਾ ਰਿਹਾ, ਕਿਉਂਕਿ ਆਪਾਂ ਇਹ ਕਿਸੇ ਨੂੰ ਐਂ ਕਹਿ ਸਕੀਏ, ਕਿਉਂਕਿ ਨਾ ਐਮਾਜ਼ੋਨ ਤੋਂ ਮਿਲਦੇ ਨਹੀਂ ਵੀ।
ਅੱਛਾ। ਹਾਂਜੀ।
ਮੈਂ ਉਹ ਚਾਹੁੰਦਾ ਵੀ ਯਾਰ ਕੋਈ ਬੰਦਾ ਇਹੋ ਜਿਹਾ ਹੋਵੇ ਜਿਹੜਾ ਜਿਹੜਾ ਆਪਣੇ ਨਾਲ ਸੰਪਰਕ ਕਰ ਲੇ ਹਨਾ।
ਆਹੋ, ਫਿਰ ਇਹਦੀ ਵੀ ਜ਼ਿਆਦਾ ਪਾਣੀ। ਹਾਂਜੀ।
ਪਾੜੀ ਦੇਈਏ ਕਾਗਜ਼।
ਪਾੜ ਹੀ ਦਿੰਦੇ ਆ।
ਤੁਸੀਂ YouTube video ਬਣਾਉਂਦੇ ਆ?
ਹਾਂ YouTube video ਬਣਾਉਂਦੇ ਆ।
ਹਾਂਜੀ, ਯੂਟਿਊਬ ਪਰ ਆ ਇਹ ਅੰਕਲ ਦੇ ਯੂਟਿਊਬ ਪਰ ਕਰ ਲਾ।
ਮੈਂ ਜੁਆਇਨ ਕਰ ਲੂੰ?
ਹਾਂ ਮੈਂ ਘਰੇ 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 ਆ ਗਿਆ।
ਯੇ। ਕਿੰਨੇ
ਆਹ ਦੇਖ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਉਹ ਵੀਡੀਓ ਬੰਦ ਕਰਾ ਪਰੇ ਹੋ ਪੁੱਤ।
ਕਿੰਨੇ ਸਬਸਕ੍ਰਾਈਬਰਸ ਆ?
ਆਹ ਦੇਖ ਬਾਈ, ਆਹ ਲੈ, ਆਹ ਦੇਖ ਬਾਈ,
ਹਾਂਜੀ। ਵਧੀਆ ਚੀਜ਼ ਹੈ ਯਾਰ, ਨਾ ਪਾਣੀ ਪਵੇ ਕਿਤੇ ਨਾ।
ਹੈਂ
ਆਏ ਸੋਨੂੰ ਜਿਵੇਂ ਕੰਮ ਕਰਦੇ ਹੁਣ ਲੋਟ।
ਹਾਂਜੀ, ਹਾਂ, ਨਾਲਿਆਂ ਦੇ ਉਹਦੇ ਵਾਸਤੇ ਮੰਗਾਏ ਸੀ।
ਸਹੀ ਹੈ ਨਾ ਬਾਈ?
ਹਾਂਜੀ।
ਯਾਰ ਜੇ ਮੰਨ ਲਓ ਆਹ ਚੀਜ਼ ਯਾਰ ਤੁਹਾਡੇ ਨਾ ਕੋਈ ਵੀ ਕੋਈ ਵੀ ਦੁਕਾਨਦਾਰ ਭਰਾ ਸੁਣਦਾ ਜਿਹਦੇ ਕੋਲੇ ਪਏ ਹੋਣ, ਸਾਡੇ ਨਾਲ ਸੰਪਰਕ ਕਰ ਲੇ ਹਨਾ ਬਾਈ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਗੱਲ।
ਇਹ ਹੁਣ ਚਾਰ ਜੋੜੇ ਮਿਲੇ ਆ ਬਾਈ, ਪਰ ਚੀਜ਼ ਦੇਖ ਬਾਈ ਕਿੱਡੀ ਜ਼ਬਰਦਸਤ।
ਬਹੁਤ ਵਧੀਆ ਚੀਜ਼ ਹੈ ਬਾਈ, ਇਹਦਾ ਭੈਣ ਨਾ ਕੋਈ ਲ- ਇੱਥੋਂ ਤੱਕ ਲੈ ਜੇ ਮਰਜ਼ੀ ਪਾਣੀ 'ਚ ਵੜੀ ਫਿਰਨ ਵਾਲਿਆਂ 'ਚ।
ਹਾਂ, ਨਹੀਂ, ਵਧੀਆ ਵਧੀਆ, ਉਹ ਬਹੁਤ ਉੱਚੀ ਬਹੁਤ।
ਚੱਲ ਚੱਲ ਦੇਖੀਏ ਬਾਈ, ਚੱਲ ਕੇ ਪਵਾ ਕੇ ਚੱਲੀਏ।
ਚੱਲ ਵੜਦੇ ਉੱਥੇ। ਚਲੋ ਜੀ, ਚਲੋ।
ਆ ਜਾਓ ਉੱਥੇ ਚੱਲਦੇ।
ਵੀਡੀਓ ਬਣਾਉਣੀ ਆ ਤੁਹਾਡੀ, ਬਣਾ ਲਈਏ?
ਗੱਲ ਹੀ ਕੋਈ ਨਹੀਂ।
ਬੂਟ ਦੇਖਣੇ ਆ ਪਵਾ ਕੇ। ਆਹਾ ਆਹਾ ਬੂਟ ਆਹ ਦੇਖੋ ਯਾਰ, ਪਹਿਲਾਂ ਤਾਂ ਉਰੇ ਆ ਕਰਨੇ, ਤੈਨੂੰ ਮੈਂ ਦਿਖਾਵਾਂ ਕੀ ਚੱਲ ਰਿਹਾ ਸਿਸਟਮ। ਆਹ ਨਾਲੇ ਆਪਣੇ ਪਿੰਡ ਦੇ ਵਿੱਚ ਬਾਬਾ ਅਮਰ ਸਿੰਘ ਜੀ ਮੱਲੇ ਵਾਲਿਆਂ ਨੇ ਬਣਾਏ ਸੀ। ਜੋ ਸਿਸਟਮ ਮਸ਼ੀਨਰੀ ਬਣੀ ਆ, ਮਸ਼ੀਨਰੀ ਵੀ ਤੁਹਾਨੂੰ ਦਿਖਾਊਂਗਾ, ਉਹ ਬਣਾਈ ਬਾਬਾ ਬਲਵਿੰਦਰ ਸਿੰਘ ਜੀ ਮੱਲੇ ਵਾਲਿਆਂ ਨੇ। ਉਹਨਾਂ ਦੀ ਸੋਚ ਸੀ ਵੀ ਇਹਨਾਂ ਨੂੰ ਸਾਫ਼ ਕਰਿਆ ਕਰਨਾ। ਉਹ ਦੁਨੀਆ ਤੋਂ ਚਲੇ ਗਏ ਬਾਬੇ। ਹੁਣ ਬਾਬਾ ਦਰਸ਼ਨ ਸਿੰਘ ਜੀ ਮੱਲੇ ਵਾਲੇ ਆ ਜਿਹੜੇ, ਉਹ ਪਿੰਡ ਦੀ ਸੰਗਤ ਨਾਲ ਆਹ ਕੰਮ ਕਰ ਰਹੇ। ਤੇ ਤੁਸੀਂ ਇਹ ਦੇਖੋ ਵੀ ਆਹ ਬੰਦਿਆਂ ਦੀ ਸੇਵਾ ਦੇਖੋ ਯਾਰ, ਆਹ ਬੰਦਿਆਂ ਦੀ ਸੇਵਾ ਦੇਖੋ ਵੀ ਇਹ ਹੁਣ ਪੂਰੀ ਠੰਡ ਦੇ ਵਿੱਚ ਜਦੋਂ ਪਾਣੀ ਐ ਬਰਫ਼ ਨਾਲੋਂ ਵੀ ਜ਼ਿਆਦਾ ਠੰਡਾ ਏ, ਉਦੋਂ ਇਹ ਵਿੱਚ ਵੜਦੇ ਆ ਇਹਦੇ। ਤੁਸੀਂ ਇਹ ਦੇਖੋ ਯਾਰ। ਤੇ ਆਹ ਬੂਟ ਤਾਂ ਲਿਆਂਦੇ ਸੀ ਵੀ ਜਿਹੜੇ ਨਾ ਇਹ ਬੂਟ ਤਾਂ ਵੱਧ ਮੰਗਾਉਣੇ ਚਾਹੁੰਦੇ ਸੀ, ਤਾਂ ਅਸੀਂ ਵੀਡੀਓ ਤੇ ਸੁਨੇਹਾ ਦੇਣਾ ਚਾਹੁੰਦੇ ਆ ਵੀ ਜੇ ਕਿਸੇ ਕੋਲ ਸੌ ਜੋੜਾ ਵੀ ਇਹੋ ਜਿਹਾ ਹੈਗਾ, ਸਾਡੇ ਨਾਲ ਸੰਪਰਕ ਕਰ ਲਿਓ, ਸੌ ਵੀ ਲੈ ਲਾਂਗੇ ਕਿ ਨਹੀਂ ਬਾਈ?
ਠੀਕ ਆ, ਹਾਂਜੀ ਹਾਂਜੀ ਵੀਰੇ।
ਸੌ ਵੀ ਲੈ ਲਾਂਗੇ ਇਹੋ ਜਿਹਾ, ਸਾਨੂੰ ਮਤਲਬ ਮਿਲੇ ਥੋੜੇ ਆ ਬਾਈ। ਦੇਖਿਓ ਪਾ ਕੇ ਕਿਸੇ ਦੇ।
ਬਾਈ ਕਿਹੜਾ ਬੰਦਾ ਹੋਇਆ? ਤੂੰ ਧੋ ਗਿਆ ਪੁੱਤ, ਪੈਰ ਧੋ ਗਿਆ, ਪੈਰ ਧੋ ਕੇ ਸਾਫ਼ ਕਰ
ਆਇਓ ਆਜੋ ਆਜੋ। ਹੈਂ ਪ੍ਰੀਤ, ਦੇਖੀ ਕਿ ਕਿੰਨੇ ਨੰਬਰ ਵਾਲੇ ਆ ਇਹ?
ਨਾ ਪੁੱਤ, ਸਿਰ ਵੀ ਨਾ
ਆ ਆ ਤਰਤਾਲੀ ਤਰਤਾਲੀ ਨੰਬਰ ਆ,
ਤੇ ਦਸ ਨੰਬਰ ਸੀ, ਦੋ ਨੌ ਸੀ, ਦੋ ਦਸ।
ਦੇਖੀ ਇਹ ਤੋਂ ਵੱਡਾ ਹੈਗਾ
ਇਹ ਵੀ ਤਰਤਾਲ ਵੀ ਇੱਥੇ ਹੈਗਾ।
ਇਹ ਆ ਜਾਣੇ ਲਿਆ।
ਆ ਛੋਟਾ ਆ। ਆ ਲੈ ਪਾਲਾ, ਆ ਲੈ ਪਾਲਾ,
ਤੂੰ ਪਾ ਪੁੱਤ, ਬਹਿ ਕੇ ਪਾਉਣੇ ਪੈਣੇ, ਨਹੀਂ ਫਿਰ ਪੈ ਜਾਣਗੇ ਨਾ।
ਪੈ ਜਾਣਗੇ ਇਹਦੇ। ਆ ਗਿਆ ਪੂਰਾ ਇਹ ਹੈਂ?
ਆ ਗਿਆ, ਆ ਗਿਆ। ਉਹ ਥੱਲੇ ਖੁੱਲਾ ਹੋਵੇ ਲੈ ਪਾਈ ਰੱਖ ਲਾਈ ਨਾਲ ਬੜਿਆ ਫਿਰ ਵਿੱਚ।
ਹਾਂ,
ਚੱਲ ਮੈਂ ਇੱਕ ਮਿੰਟ, ਉਹ ਤੋਂ
ਇਹ ਕਸਿਆ ਕਿਵੇਂ ਜਾਊ ਬਈ?
ਇਹਦੇ ਹੈਗੀ ਬੈਲਟ
ਬਾਅਦ ਦੇਖਦੇ ਆ ਜੁਗਾੜ। ਆ ਆ ਵੀ ਲਾ, ਆ ਦੇਖ, ਇਹਦੇ ਵਿੱਚ ਐ ਇੱਥੋਂ ਦੀ ਗਾਰਾ ਪੈ ਜਾਂਦਾ ਹਨਾ।
ਆ, ਫੋਨ ਕਰਦਾ ਪਹਿਲਾਂ। ਹਾਂ ਬਾਈ, ਛੋਟੇ ਆ
ਉਹ ਪਾਣੀ ਜ਼ਿਆਦਾ ਆਣਾ ਬਈ।
ਹਾਂ, ਇਹਦੇ ਨਾਲ ਹੁਣ ਇਹਦੇ ਨਾਲ ਹੁਣ ਇਹਦੇ ਵਿੱਚ ਇੱਕ ਯਾਰ ਹੋਰ ਆ ਗਾਰਾ ਵੀ ਪੈ ਜੇ ਕਈ ਵਾਰੀ, ਕੋਈ ਸੂਈ ਸਾਈ ਜਿਹੜੀ ਡਿੱਗੀ ਹੁੰਦੀ ਆ ਵਿੱਚ
ਉਹ ਤੈਨੂੰ ਭੇਜ ਦੇ, ਕਢਾਇਆ ਜੇ ਪਾਣੀ ਫਿਰ ਕੋਈ ਆਵੇ। ਹਾਂ, ਡਿੱਗੀ ਆ
ਬੈਠ ਦੀ ਬਾਈ, ਕੱਚ ਲੰਘ ਜਾਂਦਾ sukhjinder
ਕਈ ਵਾਰੀ ਹਨਾ,
ਕੱਚ ਨੂੰ।
ਕਈ ਵਾਰ।
ਕੱਚ ਜਾਂ ਸੂਈਆਂ ਡਿੱਗੀਆਂ ਹੁੰਦੀਆਂ, ਉਹ ਤਾਂ ਘੱਟੋ ਘੱਟ ਨਾ ਲੰਘਣ ਹਨਾ। ਵੀ ਜੇ ਇਹਨੂੰ ਆਪਾਂ ਕਿਸੇ ਵੀ ਹਿਸਾਬ ਨਾਲ ਆਪਾਂ ਹੋਰ ਕਰ ਸਕਦੇ ਆ ਬਾਈ ਇਹਨੂੰ ਲੈ ਬੰਨਣ ਵਾਸਤੇ। ਜੇ ਤਾਂ ਇੱਥੇ ਬੰਦੇ ਦੇ ਬੈਲਟ ਹੋਵੇ ਤਾਂ ਐ ਵਿੱਚ ਦੀ ਨਿਗਾਹ ਕੇ ਐਂ ਲੱਗ ਜੂਗਾ। ਆਹ ਦੇਖ, ਇਹ ਐਂ ਲੱਗਦਾ ਅਸਲ 'ਚ, ਆਹ ਦੇਖ ਐਂ ਲੱਗਣ ਵਾਸਤੇ ਆ ਇਹ ਜਗਾੜ।
ਹਾਂਜੀ ਹਾਂਜੀ, ਹਾਂ ਸਹੀ ਆ।
ਨਹੀਂ ਆਪਾਂ ਐਂ ਕਰਦੇ ਆ ਨਾ, ਇੱਥੇ ਇਹਦੇ ਕੋਈ ਬੈਲਟ ਪਾ ਦਿੰਨੇ ਆ ਬਾਈ ਦੇ, ਜਾਂ ਕੋਈ ਰੱਸੀ ਹੋਈ ਭਾਵੇਂ ਬੰਨ੍ਹ ਦਈਏ ਤੁਹਾਡੇ ਇੱਥੇ।
ਨਾ ਲੋੜ ਹੀ ਨਹੀਂ ਆਈ, ਲੋਟ ਆ ਬਈ ਇਹਨਾਂ ਇਹਨੇ ਕਿਹੜਾ ਥੱਲੇ ਜਾਣਾ।
ਨਹੀਂ ਐਂ ਫਿਰ ਇਹ ਡਿੱਗੀ ਜਾਣਗੇ, ਇਹ ਡਿੱਗੀ ਜਾਣਗੇ। ਆਹ ਦੇਖੋ ਇੱਥੇ ਭਾਵੇਂ ਇੱਥੇ ਕੁਛ ਵੀ ਤੁਰੇ ਕਮਰ ਕਸਾ ਜਾਂ ਬੰਨ ਲਓ, ਭਾਵੇਂ ਦੁਪੱਟੇ ਦਾ ਬੰਨ ਲਓ।
ਹੂੰ
ਉਹ
ਹਾਂ
ਨਹੀਂ ਨਹੀਂ ਪੁੱਤ ਨਹੀਂ, ਤੂੰ ਮੇਰੀ ਗੱਲ ਨਹੀਂ ਸਮਝਿਆ ਸੋਹਣਿਆ।
ਨਾ ਇਹ
ਬਾਈ ਵਾਲੀ ਗੱਲ ਸਹੀ ਆ, ਉਹ ਤਾਂ ਚੱਕਿਆ ਜਾਊਗਾ ਇੱਥੋਂ।
ਇੱਥੇ ਇੱਥੇ ਨਾ ਕਮਰ ਕਸਾ ਬੰਨ ਲਓ, ਇੱਥੇ ਦਿਓ ਸਾਫਾ ਜਿਹਾ। ਦੇਖੋ ਆਪਾਂ ਤਰੀਕੇ ਨਾਲ ਬੰਨ ਕੇ ਦੇਖ ਲੈਣਾ।
ਨਹੀਂ
ਆਹ ਦੇਖ, ਆਹ ਫੜਿਓ,
ਅੰਕਲ ਹੋਰ ਬੂਟ ਪਾਈ ਜਾਂਦਾ ਭਾਜੀ ਦਾ।
ਕੋਈ ਬੇਇੱਜ਼ਤੀ ਨਹੀਂ ਹੁੰਦੀ।
ਇਹ ਆਹ ਦੇਖ, ਆਹ ਕਮਰ ਕਸਾ ਜਿਹਾ ਜਦੋਂ ਬੰਨ ਲਿਆ ਇਹਦੇ ਆ- ਇਹਦੇ ਇਹਦੇ ਬੈਲਟ ਜੀ ਥੱਲੇ ਦੀ ਨਿਗਾਹ ਦੇ ਬਾਈ।
ਪੂਰਾ ਪਰੇ ਹੋ ਜਾ ਪੁੱਤ।
ਅੰਦਰ ਆਏ ਨਾ ਹੋਵੇ ਇਹ।
ਆਹ ਸਹੀ।
ਨਹੀਂ ਨਹੀਂ, ਇੱਕ ਦੂਜੇ ਨਾਲ ਨਾਲੇ ਵਾਂਗੂ ਬਟਨ ਤੇ।
ਹਾਂਜੀ, ਨਹੀਂ ਨਹੀਂ, ਉਵੇਂ ਨੀ ਗਾ ਜੀ, ਉਵੇਂ ਨੀ ਗਾ।
ਹਾਂ
ਇਹ ਨਾ ਅਸਲ ਦੇ ਵਿੱਚ ਉਹ ਜਦੋਂ ਵੀਡੀਓ ਜੀ ਵੀ ਦੇਖਦੇ ਆ ਆਪਾਂ, ਉਹਨਾਂ ਦੇ ਵੀ ਉਹ ਬੈਲਟ ਜੀ ਨਾਲ ਲਾਏ ਵੇ ਹੁੰਦੇ ਆ। ਵੀ ਆਹ ਆਹ ਮਾੜਾ ਜਿਹਾ ਕੱਸ ਲਈ ਇਹਨੂੰ, ਤੇ ਆਹ ਦੇਖ, ਆਹ ਐਂ ਲੱਗ ਗਿਆ।
ਆ ਬੈਲਟ ਹੁੰਦਾ ਹੀ ਇਹਦੇ ਨਾ।
ਹੁਣ ਇਹ ਡਿੱਗਣੋਂ ਖਤਮ ਹੋ ਗਈ ਗੱਲ। ਆਹ ਦੇਖ, ਕੀ ਸਮਝਿਆ ਗੱਲ?
ਹੁਣ ਤਾਂ ਠੀਕ ਆ।
ਸਹੀ ਹੈ ਜੀ।
ਬਣ ਗਈ ਨਾ ਗੱਲ? ਇਹਨੂੰ ਇਹਨੂੰ ਕੱਸ ਲਾ, ਐਂ ਬਣ ਗਈ ਗੱਲ।
ਹਾਂਜੀ, ਸਹੀ ਹੈ।
ਇਹ ਲੈ ਆਪਣੇ ਕੋਲ ਤਿੰਨ ਜੋੜੇ ਆ ਹਨਾ, ਇੱਕ ਹਾਂ ਇੱਕ ਰੱਖ ਲਓ, ਚਾਰ ਜੋੜੇ ਆ, ਤਿੰਨ ਹੋਰ, ਤਿੰਨ ਹੋਰ ਦੇ ਦਿਓ, ਦੋ ਹੋਰ ਦੇ ਦਿਓ, ਦੋ ਹੋਰ ਦੇ ਦਿਓ, ਦੋ ਹੋਰ ਦੇ ਦਿਓ ਨਾ ਹਨਾ।
ਹਾਂਜੀ, ਆਹੋ, ਇੱਕ ਆਪਾਂ ਰੱਖ ਲਈਏ ਨਾ। ਆ ਦੇ ਫਿਰਦਾ ਜੀ।
ਹਾਂ, ਇੱਕ ਹੋਰ ਦੇ ਦਿਓ, ਇੱਕ ਹੋਰ ਦਿੱਤਾ, ਦੋ ਦੇ ਤੇ ਤਿੰਨ ਹੋ ਗਏ ਬਸ। ਇੱਕ ਰੱਖ ਲਓ ਬਾਈ ਸੈਂਪਲ ਵਾਸਤੇ।
ਤਿੰਨ ਹੋ ਗਏ, ਇੱਕ ਰੱਖ ਲੈਨੇ ਬਈ, ਆਪਣੇ ਕੰਮ ਆਊ ਹਨਾ।
ਹਾਂ, ਤੇ ਉਹ ਉਹ ਦੇਖ ਕੇ ਆਈਏ ਮਸ਼ੀਨ ਚੱਲਦੀ।
ਚੱਲ ਵੜਦੇ, ਚਲੋ ਚੱਲ, ਤੇਰੇ ਪੈਰ ਧੋ ਕੇ ਪਹਿਲਾਂ ਕਿੱਥੇ।
ਚਲੋ ਆਹ ਦੇਖ ਕਰਨੇ ਕਿੱਡੀ ਵਧੀਆ ਚੀਜ਼ ਬਣੀ ਹੋਈ। ਚੱਲ ਚੱਲ ਚਲਾ ਚਲਾ, ਮੈਂ ਵੀਡੀਓ ਬਣਾਉਣ ਲੱਗਿਆ ਸਪੈਸ਼ਲ ਤੇਰੀ। ਦੇਖ ਕਿੱਡੀ ਸ਼ਾਨਦਾਰ ਚੀਜ਼ ਬਣੀ ਵੀ ਆ। ਦੇਖ ਜੇਸੀਬੀ ਬਣਾਈ ਆ। ਮੇਰੇ ਹਿਸਾਬ ਨਾਲ ਵੀ ਪੂਰੇ ਭਾਰਤ 'ਚ ਕਿਸੇ ਬੰਦੇ ਕੋਲੇ ਇਹੋ ਜਿਹੀ ਚੀਜ਼ ਨਹੀਂ ਹੋਣੀ। ਸਪੈਸ਼ਲ ਨਾਲੇ ਕੱਢਣ ਵਾਸਤੇ ਬਾਬਿਆਂ ਨੇ ਆਹ ਚੀਜ਼ ਬਣਾਈ ਆ, ਸਪੈਸ਼ਲ ਨਾਲੇ ਕੱਢਣ ਵਾਸਤੇ। ਸਾਰੇ ਜੇਸੀਬੀ ਵਾਲੇ ਕੰਟਰੋਲ ਆ ਇਹਦੇ ਤੇ ਇਧਰੋਂ ਇਧਰੋਂ ਟਰੈਕਟਰ ਤੋਂ ਇਹਨੂੰ ਪਾਵਰ ਮਿਲਦੀ ਆ।
ਹਾਂਜੀ, ਜੇਸੀਬੀ ਵਾਲੇ।
ਹੈਂ
ਹਾਂ, ਲੈਫਟ ਪੰਪ।
ਦੇਖ, ਤੇ ਟਰਾਲੀ 'ਚ ਵੀ ਪਾਉਂਦੀ ਆ।
ਹਾਂ, ਟਰਾਲੀ ਚ ਪਾਉਂਦੇ, ਇਹਦਾ ਖੰਭਿਆਂ ਦਾ ਕਰਕੇ ਇੱਥੇ ਫਿਰ ਤਾਂ ਕੱਢਣਾ ਪਿਆ।
ਤੇ ਇਹ ਦੇਖ ਕਰਨੇ ਇੱਕ ਗੱਲ ਹੋਰ, ਆਹ ਦੇਖ ਓਏ, ਇਹ ਇਹਨੂੰ ਸਾਈਡ ਤੇ ਇਹਨਾਂ ਨੇ ਇੱਥੇ ਵਿਚਾਲੇ ਵੀ ਲਾ ਸਕਦੇ ਸੀ, ਪਰ ਇਹਨੂੰ ਇੱਥੇ ਸਾਈਡ ਤੇ ਲਾਇਆ। ਸਾਈਡ ਤੇ ਕਾਹਤੋਂ ਲਾਇਆ? ਵੀ ਜਦੋਂ ਇੱਥੇ ਇੱਥੇ ਟਰੈਕਟਰ ਖੜੂਗਾ, ਫਿਰ ਇਹ ਐਂ ਟਰੈਕਟਰ ਨਾਲ ਐਂ ਕੱਢੀ ਜਾਂਦੀ ਆ। ਦੇਖ ਕਿੱਡੀ ਕਿੱਡੇ ਦਿਮਾਗ ਨਾਲ ਚੀਜ਼ ਬਣੀ ਆ, ਕਿੰਨੀ ਘੈਂਟ ਬਣੀ ਆ। ਆਹ ਛਿੱਟੇ ਪੈਂਦੇ ਆ ਹਨਾ, ਇੱਥੇ ਕਵਰ ਕਵਰ ਲੱਗ ਗਿਆ ਹਨਾ, ਟਫਨ ਗਲਾਸ ਲੱਗ ਗਿਆ, ਫਿਰ ਸਿਰਾ ਹੋ ਜੂ ਹਨਾ।
ਹਾਂਜੀ, ਇਹ ਥੋੜਾ ਜਿਹਾ ਕਵਰ ਕਰਾਉਣਾ, ਸ਼ੀਸ਼ਾ ਜਿਹਾ ਲੱਗ ਗਿਆ। ਹਾਂ, ਕੱਚ ਵਾਲਾ। ਹਾਂਜੀ ਹਾਂਜੀ,
ਹੂੰ ਇਹ ਐਕਤੀ ਬਣਾਈ ਆ, ਆਪਾਂ ਨੂੰ ਉਮੀਦ ਸੀ ਕਿ ਵੀ ਚੱਲ ਪੂਗੀ, ਵੀ ਆਪਾਂ ਚਲਾ ਕੇ ਦੇਖੀ ਆ ਹਨਾ ਪਹਿਲਾਂ ਟਰਾਈ, ਕਮੀਆਂ ਪੇਸ਼ੀਆਂ ਪਰ ਸਾਰੀਆਂ ਨਿਕਲ ਗਈਆਂ।
ਬਸ ਟਾਈਮ ਨਹੀਂ ਲੱਗਿਆ। ਹਾਂਜੀ, ਪਹਿਲਾਂ ਟਰਾਈ ਲਈ ਸੀ, ਕੋਈ ਕਮੀ ਪੇਸ਼ੀ। ਹਾਂਜੀ ਹਾਂਜੀ, ਸਾਰੇ ਓਕੇ ਹੀ ਸੀਗਾ ਜੀ। ਹਾਂਜੀ।
ਖੜਦੀ ਕਿੰਨਾ ਕਾ, ਮਤਲਬ ਜੇ ਆਪਾਂ ਗੱਲ ਕਰੀਏ ਵੀ ਘੜਿਆਲ ਬਾਹਲੀ ਕੋਈ ਰਿਪੇਅਰ ਰਿਪੂਰ ਤਾਂ ਨਹੀਂ?
ਨਹੀਂ ਨਹੀਂ ਨਹੀਂ, ਰਿਪੇਅਰ ਕੋਈ ਨਹੀਂ ਗੀ ਜੀ ਇਹਦੀ।
ਇਹ ਕਿਹਨੇ ਬਣਾ ਕੇ ਦਿੱਤੀ ਆ ਯਾਰ?
ਇਹ ਹਿੰਮਤਪੁਰੇ ਤੋਂ ਬਣਾਈ ਹੈ ਜੀ ਮੈਸੇਜ।
ਹਿੰਮਤਪੁਰੇ ਦੇ ਆਹ ਮਿਸਤਰੀਆਂ ਦਾ ਨੰਬਰ ਆ।
ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ।
ਲੈ ਯਾਰ, ਅੱਗੇ ਆਪਾਂ ਪੈਸੇ ਲੈ ਕੇ ਐਡ ਕਰਦੇ ਹੁੰਦੇ ਆ, ਉਹਨੇ ਵੀ ਬਾਬਿਆਂ ਨੂੰ ਬਣਾ ਕੇ ਦਿੱਤੀ ਆ। ਯਾਰ ਜੇ ਕਿਸੇ ਨੇ ਇਹ ਜਿਹੀ ਚੀਜ਼ ਬਣਾਉਣੀ ਆ, ਆਹ ਦੇਖੋ ਆਹ ਮਿਸਤਰੀ ਦਾ ਨੰਬਰ ਆ ਹਨਾ, ਡਾਇਲ ਕਰ ਲੈਣਗੇ।
ਹਾਂਜੀ ਹਾਂਜੀ, ਇਹ ਨੰਬਰ।
ਤੇ ਯਾਰ ਬਾਬਿਆਂ ਨੇ ਬਹੁਤ ਇਹ ਆਪਣੇ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਨਾ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਨਾਲੇ ਬਣੇ ਸੀਗੇ। ਇਹ ਨਾਲੇ ਇੱਕ ਸਭ ਤੋਂ ਸਫਲ ਸੀਵਰੇਜ ਆ। ਸੀਵਰੇਜ ਬੰਦ ਹੋ ਜਾਂਦੇ ਆ, ਪੰਦਰਾਂ ਚੌਦਾਂ ਸਾਲ ਬਾਅਦ ਸਫਾਈ ਹੋਣ ਲੱਗੀ ਆ, ਪਰ ਇਹ ਬੰਦ ਨਹੀਂ ਹੋਏ। ਜੇ ਕਹਿ ਦਈਏ ਨਾਲਿਆਂ ਨੇ ਜਵਾਬ ਨਹੀਂ ਦਿੱਤਾ। ਸਾਡੇ ਪਿੰਡ ਦੇ ਵਿੱਚ ਮੀਂਹ ਪੈਂਦਾ ਤੇ ਦਸ ਮਿੰਟ ਬਾਅਦ ਕੋਈ ਵੀ ਬੰਦਾ ਪਾਣੀ ਦਾ ਤਪਕਾ ਭਾਲ ਨਹੀਂ ਸਕਦਾ, ਇੱਕ ਤਪਕਾ, ਇੰਨਾ ਘੈਂਟ ਸੀਵਰੇਜ ਪਿਆ ਹੋਇਆ। ਇਹਨਾਂ ਨੂੰ ਉੱਪਰੋਂ ਢੱਕ ਦਿੰਨੇ ਆ ਤਾਂ ਬਸ ਇਹ ਸੀਵਰੇਜ ਆ। ਦੇਖੋ ਆਹ ਢੱਕਿਆ ਵਾ, ਇਹ ਸੀਵਰੇਜ ਆ। ਸੀਵਰੇਜ ਦੇ ਪਾਈਪਾਂ ਬਾ ਪਾਈਪਾਂ ਬੰਦ ਹੋ ਜਾਂਦੀਆਂ, ਇਹਨਾਂ ਨੂੰ ਆਹ ਕੱਢਣ ਵਾਸਤੇ ਆਹ ਜੁਗਾੜ ਬਣਿਆ ਹੋਇਆ। ਤੇ ਨਾਲ ਦੀ ਨਾਲ ਐਂ ਵੀ ਨਹੀਂ ਵੀ ਕੱਢ ਕੇ ਇੱਥੇ ਰੱਖਤਾ, ਹੁਣ ਇੱਥੋਂ ਇਹਨਾਂ ਨੇ ਚੱਕ ਕੇ ਨਾਲ ਦੀ ਨਾਲ ਜਿੱਥੇ ਕੋਈ ਭਰਤ ਵਾਲਾ ਕੋਈ ਵੀ ਆ ਦੇਖ ਇਹੋ ਜਿਹੀਆਂ ਟਰਾਲੀਆਂ ਦੇ ਵਿੱਚ, ਫਿਰ ਤੂੰ ਦੇਖ ਟਰਾਲੀਆਂ ਦੀ ਗੱਲ ਕਰਨੇ, ਆਹ ਟਰਾਲੀ ਦੇ ਇਹਨਾਂ ਨੇ ਟਾਇਰ ਛੋਟੇ ਪਾਏ ਆ, ਵੱਡੇ ਟਾਇਰ ਲਾ ਕੇ ਛੋਟੇ ਪਾਤੇ, ਟਰਾਲੀ ਨੀਵੀਂ ਹੋ ਗਈ, ਇਹ ਟਰਾਲੀ 'ਚ ਨੀਵੀਂ 'ਚ ਉਹ ਪਾ ਦਿੰਦੀ ਹੋਊ ਸੌਖੀ। ਐਵੇਂ ਆ ਨਾ ਗੱਲ ਸੁੱਖੇ?
ਹਾਂਜੀ, ਫਿਰ ਛਿੱਟੇ ਨਹੀਂ ਪਾਉਂਦੇ ਇਹਨੇ।
ਸਿਰਾ ਗੱਲਬਾਤ ਆ ਯਾਰ, ਨੈਕਸਟ ਲੈਵਲ ਆ ਕੰਮ ਹੈ ਕਰਨੇ ਹੈ ਨਾ ਯਾਰ। ਇਹ ਦੇਖ ਥੱਲੇ ਨਾਲ ਇਹਦੇ ਪੈਰ ਕਿਵੇਂ ਬਣਾਏ ਵੇ ਹੈਂ। ਸਾਡੇ ਪਿੰਡ ਦੇ ਵਿੱਚ ਨਾਲੇ ਬਣਾਏ ਬਾਬਾ ਅਮਰ ਸਿੰਘ ਜੀ ਮੱਲੇ ਵਾਲਿਆਂ ਨੇ। ਫਿਰ ਉਦੋਂ ਬਾਅਦ ਜਿਹੜੀ ਆਹ ਮਸ਼ੀਨਰੀ ਬਣਵਾਈ, ਇਹ ਬਣਵਾਈ ਬਾਬਾ ਬਲਵਿੰਦਰ ਸਿੰਘ ਜੀ ਮੱਲੇ ਵਾਲਿਆਂ ਨੇ। ਜਿਹੜੀ ਅੱਜ ਸੇਵਾ ਚੱਲ ਰਹੀ ਆ ਉਹ ਬਾਬਾ ਦਰਸ਼ਨ ਸਿੰਘ ਜੀ ਮੱਲੇ ਵਾਲਿਆਂ ਦੀ ਰਾਹਨੁਮਾਈ ਦੇ ਹੇਠ ਚੱਲ ਰਹੀ ਆ ਸੇਵਾ, ਸਾਰੀ ਸੰਗਤ ਕਰ ਰਹੀ ਆ ਯਾਰ, ਸਾਰੇ ਨਿਰਸਵਾਰਥ ਸੇਵਾ ਕਰਦੇ ਆ। ਉਹ ਦੇਖੋ ਕਿਹੋ ਜਿਹੇ ਬੰਦੇ ਆ ਜਿਹੜੇ ਕਿਵੇਂ ਲੱਗੇ ਹੋਏ ਆ। ਕਿੰਨੇ ਦਿਨ ਹੋ ਗਏ? ਛੇ ਸੱਤ ਦਿਨ ਹੋ ਗਏ ਬਾਈ ਚੱਲਦੀ ਨੂੰ ਸੇਵਾ।
ਨਹੀਂ, ਤੇਰ੍ਹਵਾਂ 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 ਬਾਰ੍ਹਵਾਂ, ਹਾਂਜੀ, ਬਾਰ੍ਹਵਾਂ ਤੇਰ੍ਹਵਾਂ ਦਿਨ ਆ ਜੀ।
ਅੱਜ ਤੇਰ੍ਹਵਾਂ ਤੇਰ੍ਹਵਾਂ ਦਿਨ ਆ ਤੇ ਮੇਰੇ ਹਿਸਾਬ ਨਾਲ ਹਜੇ ਦੋ ਤਿੰਨ ਦਿਨ ਹੋਰ ਲੱਗ ਜਾਣਗੇ ਬਾਈ।
ਹਾਂਜੀ, ਮੌਜ ਨਾਲ ਲੱਗ।
ਦੋ ਤਿੰਨ ਦਿਨ ਦੇਖ ਲਓ ਤੁਸੀਂ ਹੋਰ ਲੱਗ ਜਾਣੇ ਆ। ਤੁਸੀਂ ਇਹ ਦੇਖੋ ਸੇਵਾ ਕਿੱਡੀ ਵੱਡੀ ਆ ਤੇ ਕਿਵੇਂ ਕਰ ਰਿਹਾ। ਤੇ ਉਧਰ ਅੱਗੇ ਆਪਾਂ ਵੀਡੀਓ ਪਾਈ ਆ, ਗੰਗਾ ਬਣਾਈ, ਤੁਸੀਂ ਦੇਖੋ ਵੀ ਆਪਣੇ ਪਿੰਡ ਦੇ ਵਿੱਚ ਤੁਸੀਂ ਹਰਿਦੁਆਰ ਜਾ ਵੜੋ ਉਹੀ ਰੂਪ ਆ, ਸਾਡੇ ਪਿੰਡ ਲੋਪੋ ਚ ਆ ਜਾਓ ਉਹੀ ਰੂਪ ਆ। ਜਿਉਂਦੇ ਰਹੋ। ਹਾਂ, ਸਾਰਿਆਂ ਦੀ ਬਣਾ ਲਾ ਕਰਨੇ ਵੀਡੀਓ, ਆਪਣੇ ਬੰਦੇ ਰਹਿ ਗਏ ਸੀ ਬਾਈ। ਕਿਸੇ ਦਾ YouTube ਦਾ ਚੈਨਲ ਆ, ਵਿੱਚ ਤਾਂ ਨਹੀਂ ਬੋਲਣਾ ਕਿਸੇ ਦਾ, ਜੇ ਕਿਸੇ ਦਾ YouTube ਵਾਲਾ ਚੈਨਲ ਆ ਬੋਲ ਦਈਏ। ਹਾਂ, ਆਹ ਦੇਖ ਕਿੰਨੀ ਸੇਵਾ ਕਰੀ ਜਾਂਦੇ ਆ।
ਤੈਨੂੰ ਮੈਂ ਦੇ।
ਕਿਉਂ ਬਣੀ ਪਈ ਆ ਨਾ ਗੱਲ, ਦੇਖ ਲਾ ਸਿਰਾ ਕਰੀ ਜਾਂਦੇ ਆ ਬੰਦੇ ਆਪਣੇ। ਸਿਰਾ ਗੱਲਬਾਤ ਆ, ਠੀਕ ਆ। ਸਾਰਾ ਕੁਛ ਨਾਲੇ ਕੱਢਦੇ ਆ। ਹੈਂ ਵੀਰੇ ਕੀ ਕਹਿੰਦਾ? ਕਹਿੰਦਾ ਮੈਂ ਰਹਿ ਗਿਆ। ਨਾਲੇ ਨਾਲੇ ਦੇਖ ਕੱਢਦੇ ਆ, ਜਿਵੇਂ ਜਿਵੇਂ ਕੱਢੀ ਜਾਂਦੇ ਆ। ਆ ਗਿਆ ਕਾਕਾ, ਕਾਕੇ ਤੋਂ thank you ਵੀਰੇ, thank you, love you bro.
ਮੁਬਾਰਕਾਂ ਬਾਈ, ਜਨਮ ਦਿਨ ਜਨਮ ਦਿਨ ਦੀਆਂ ਵੀਰੇ ਤੈਨੂੰ।
ਹੋਰ ਸੁਣਾ ਕਿਵੇਂ ਕਾਇਮ ਆ ਕਾਕੇ?
ਵਧੀਆ ਵਧੀਆ ਬਾਈ, ਹਾਂ ਹੋਰ ਠੀਕ ਆ?
ਠੀਕ ਆ।
ਹਾਂ ਵਧੀਆ ਵਧੀਆ ਬਾਈ, ਦੇਖ ਬਹੁਤ ਵਧੀਆ ਉਪਰਾਲਾ ਆਪਣੇ ਪਿੰਡ ਦਾ।
ਮੈਂ ਨਾ ਸਿਰਾ ਹੋ ਗਿਆ ਕਾਕੇ ਯਾਰ। ਉਹ ਯਾਰ ਬਾਹਲਾ ਵਧੀਆ ਟਰੈਕਟਰ ਵਾਲਾ ਜਗਾੜ ਤਾਂ ਉਹ ਬਾਹਲਾ ਸਿਰਾ ਬਣਿਆ।
ਹਾਂ ਸਹੀ ਆ ਬਾਈ, ਛੋਟੀ ਆ ਨਾ ਉਹ, ਓਨਾ ਕੀ ਵਿੱਚੋਂ ਚੱਕਦੀ ਗਾਰਾ, ਓਨੇ ਕੇ ਥਾਂ ਬਣਿਆ ਵਧੀਆ ਇੰਨੇ ਕੁ ਐਂਗਲ ਚੋਂ ਹੀ।
ਹਾਂ ਹਨਾ, ਹਾਂ ਹੂੰ। ਤੇ ਜਿਹੜਾ ਜਿਹੜਾ ਕੋਈ ਆਹ ਮੰਨ ਲਾ ਆਪਦੇ ਭਰਤ ਭੁਰਤ ਪਾਉਣਾ ਚਾਹੁੰਦਾ ਪਵਾਈ ਜਾਂਦਾ ਹਨਾ।
ਹਾਂ ਹਾਂ, ਉਹ ਬਾਈ ਸਿੱਟੀ ਵੀ ਜਾਂਦੇ ਆ ਜਿੱਥੇ ਅਗਲਾ ਕਹਿ ਦਿੰਦਾ। ਹਾਂ
ਹੂੰ। ਤੇ ਬਸ ਦੋ ਕੁ ਦਿਨ ਹੋਰ ਲੱਗਣਗੇ,
ਹਾਂ, ਬਸ ਬਾਈ ਮੈਨੂੰ ਲੱਗਦਾ ਅੱਜ ਕੱਲ੍ਹ ਦਾ ਦਿਨ ਹੀ ਹੋਣਾ ਫਾਈਨਲ ਹੋ ਜੂ।
ਤੇਰਾਂ ਤੇਰਾਂ ਦਿਨ ਚੱਲਦੀ ਨੂੰ ਹੋ ਗਏ, ਪੰਦਰਾਂ ਦਿਨ ਲੱਗ ਜਾਣਗੇ ਯਾਰ।
ਹਾਂ ਹੋਗੇ ਹੋਗੇ ਬਾਈ ਮੌਜ ਨਾਲ।
ਸੇਵਾ ਬਾਹਲੀ ਵੱਡੀ ਉਹ ਬੰਦਿਆਂ ਦੀ ਜਿਹੜੇ ਵਿੱਚ ਨਾਲ ਇਹਦੇ ਵੜਦੇ ਹਨਾ।
ਸਹੀ ਆ ਬਾਈ, ਹਾਂ।
ਵੀ ਇਹਦੇ ਵਿੱਚ ਹੁਣ ਜੇ ਆਪਾਂ ਗੱਲ ਕਰੀਏ ਯਾਰ, ਇਹਦੇ ਵਿੱਚ ਪਤਾ ਨਹੀਂ ਕੱਚ ਵੀ ਹੋ ਸਕਦਾ, ਇਹਦੇ ਵਿੱਚ ਕਿਸੇ ਦੀ ਸੂਈਆਂ ਵੀ ਸਿੱਟੀਆਂ ਹੁੰਦੀਆਂ ਹਨਾ। ਤੇ ਉਹ ਬੰਦਿਆਂ ਦੀ ਸੇਵਾ ਬਾਹਲੀ ਵੱਡੀ ਆ ਜਿਹੜੇ ਵਿੱਚ ਵੜਦੇ ਆ ਯਾਰ ਸਾਰੇ। ਹੋਰ ਗੱਗੂ ਕਿਵੇਂ ਆ? ਆਹ ਬਈ ਸਾਡੇ ਪਿੰਡ ਦਾ ਬਈ ਸਿਰਾ ਬੰਦਾ ਆਹ ਗੱਗੂ ਪੇਂਟਰ।
ਕਿਵੇਂ, ਠੀਕ ਠਾਕ ਆ ਜੀ?
ਗੱਗੂ ਕੀ ਖਾਦਾ ਓਏ, ਤੇਰੀ ਦਾੜੀ ਕਾਲੀ ਹੋ ਗਈ।
ਇਹ ਜੀ ਥੋੜਾ
ਜਦੋਂ ਇਹ ਪੇਂਟਿੰਗ ਕਰਦਾ ਸੀ ਉਦੋਂ ਇਹਦੀ ਦਾੜੀ ਚਿੱਟੀ ਸੀ, ਹੁਣ ਇਹਦੀ ਦਾੜੀ ਕਾਲੀ ਹੋ ਗਈ। ਇਹ ਦਾੜੀ ਕਾਲੀ ਕਿਵੇਂ ਹੋਈ?
ਜਾਂ ਨਹੀਂ, ਇਹ ਇਹ ਕਲਰ ਕੋਲ ਲਾ ਲਈਦਾ ਜੀ,
ਮੈਂ ਵੀ ਲਾਇਆ।
ਲਾ ਲੂ ਲਈਦਾ ਕਦੇ ਕਦੇ ਜਦੋਂ ਲਾਹ ਨੂੰ ਜਾਣਾ ਹੋਵੇ ਜੀ।
ਹਾਂ, ਸੌਰੀ ਸੂਰੀ ਜਾਣਾ ਹੁੰਦਾ।
ਤੇ ਹਾਂਜੀ, ਉਹ ਗਿਆ ਸੀ ਮੈਂ ਘਰੇ ਅੱਜ ਵੀ, ਤੇ ਤੁਸੀਂ ਮਿਲੇ ਨਹੀਂ ਗਿਆ।
ਹਾਂ
ਮੈਂ ਤੜਕੇ ਸੁਬਾਹ ਹੀ ਆਉਂਗਾ ਚੰਗਾ।
ਹਾਂ, ਆ ਜੀ ਉਹ ਬਣਾਈਏ ਬਸ ਠੀਕ।
ਅੱਜ ਵੀ ਗਿਆ ਸੀਗਾ ਮੈਂ ਵੀ ਕੱਲ ਨੂੰ ਆਪਾਂ ਸ਼ੁਰੂ ਕਰਾਂਗੇ ਚੰਗਾ ਕੱਲ। ਹਾਂ ਹਾਂ, ਕੱਲ ਨੂੰ ਘਰੇ ਆ ਤੁਸੀਂ?
ਹਾਂ ਹਾਂ ਹਾਂ, ਪੱਕਾ ਠੀਕ ਆ।
ਚਲੋ ਠੀਕ ਆ, ਹੋਰ ਦੱਸੋ, ਠੀਕ ਠਾਕ ਆ?
ਸਾਡੇ ਪਿੰਡ ਬਾਈ ਸੇਵਾ ਚੱਲਦੀ ਆ।
ਹਾਂਜੀ ਹਾਂ, ਬਹੁਤ ਸਾਰੇ ਜਣੇ।
ਹਾਂਜੀ ਠੀਕ ਆ ਬਾਬਾ ਜੀ, ਸਤਿ ਸ੍ਰੀ ਅਕਾਲ ਜੀ ਬਾਈ, ਸਤਿ ਸ੍ਰੀ ਅਕਾਲ।
ਯਾਰ ਵੀਡੀਓ ਤਾਂ ਬਣਾ ਦਿਓ ਸਾਡੇ ਹੁਣ।
ਆਹ ਸੇ ਵੀਡੀਓ ਬਣੀ ਜਾਂਦੀ ਆ, ਵੀਡੀਓ ਕੱਟੀ ਨਾ। ਆਹ ਦੇਖ ਵੀਡੀਓ ਬਣੀ ਜਾਂਦੀ ਆ। ਆਹ ਆਹ ਬੂਟ ਕੱਲ ਮੈਂ ਆਹ ਬੂਟ ਦੇ ਕੇ ਗਿਆ ਸੀ।
ਨਹੀਂ ਨਹੀਂ ਬਣਾਈ ਬਾਈ ਮੈਂ ਤਾਂ ਜੀ।
ਹਾਂਜੀ
ਇਹਨੂੰ ਕਹ ਹੇਕ ਜੀ ਦਾ ਕੱਢ।
ਹਾਂ
ਮੁੰਡਾ ਮਾਸੀ ਦਾ।
ਹਾਂ, ਬਣੀ ਜਾਂਦੀ ਹੈ, ਦੱਸੋ ਬੋਲੋ।
ਬੋਲਣਾ ਤਾਂ ਕੀ ਆ।
ਹਾਂ ਬਸ ਚੱਲ ਚੱਲ ਚੱਲ। ਆਹ ਦੇਖ ਐਂ ਵੀ ਆ ਵਿੱਚ ਜੇਸੀਬੀ ਦੇ ਮੂਹਰਲੇ ਪਾਏ ਛੋਟੀਆਂ ਜੇਸੀਬੀਆਂ ਲੱਗੀਆਂ ਹੋਈਆਂ। ਸਤਿ ਸ੍ਰੀ ਅਕਾਲ ਕਾਲੇ ਬਾਈ।
ਸਤਿ ਸ੍ਰੀ ਅਕਾਲ ਜੀ, ਕਿਵੇਂ ਆ ਬਾਈ?
ਮੈਂ ਕਿਹਾ ਯਾਰ ਅਸੀਂ ਵੀ ਵੀਡੀਓ ਪਾ ਦਈਏ ਇੱਕ।
ਐਤਕੀ ਲੇਟ ਹੋ ਗਿਆ ਤੂੰ, ਇਹ ਵਾਰ ਲੇਟ ਹੋ ਗਿਆ ਤੂੰ।
ਨਹੀਂ ਮੈਂ ਨਾ ਮੈਂ ਕੱਲ ਵੀ ਵੀਡੀਓ ਬਣਾਉਣ ਆਇਆ ਸੀਗਾ, ਕੱਲ ਮੈਨੂੰ
ਤੇ ਬਾਈ ਗੁਰਜੀਤ ਨੇ ਤਾਂ ਬਹੁਤ ਸਾਥ ਦਿੱਤਾ ਸਾਡਾ, ਤਿੰਨ ਚਾਰ ਦਿਨ ਬਾਈ ਗੁਰਜੀਤ ਰਿਹਾ ਸਾਡੇ ਨਾਲ, ਤੇ ਮੈਂ ਕਿਹਾ ਬਾਈ ਨਹੀਂ ਆਇਆ।
ਹੂੰ ਹੂੰ ਨਹੀਂ ਮੈਂ ਨਾ ਕੰਮ ਦੇ ਵਿੱਚ ਜ਼ਿਆਦਾ ਸੀਗਾ।
ਅੱਛਾ
ਆ ਕੱਲ ਮੈਂ ਉਹ ਬੂਟ ਫੜਾ ਕੇ ਗਿਆ ਸੀ। ਅਗਲੀ ਵਾਰ
ਅੱਛਾ, ਹਾਂ ਨਹੀਂ, ਬੂਟ ਬਹੁਤ ਵਧੀਆ ਬਾਈ, ਨਜ਼ਾਰਾ ਆ ਗਿਆ।
ਉਹ ਉਹ ਹੋਰ ਮੰਗਾਉਂਦੇ ਆ ਬਾਈ ਪੰਦਰਾਂ ਵੀਹ ਜੋੜੇ।